B T V BROADCASTING ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਿਮਰਨ ਸੰਧੂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੰਤਰਰਾਸ਼ਟਰੀ ਖਬਰਾਂ ਦੇ ਅੱਜ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਕੁਝ ਮੁੱਖ ਖਬਰਾਂ ਦੇ ਨਾਲ। ਰਸ਼ੀਆ ਨੇ ਯੂਕਰੇਨ ਦੇ ਕਈ ਹਿੱਸਿਆਂ ਤੇ ਕੀਤਾ ਕਬਜ਼ਾ। ਅਮਰੀਕਾ ਦੇ ਇਹਨਾਂ immigrants ਖਿਲਾਫ ਹੋਈ ਟਰੰਪ ਸਰਕਾਰ। Canada ਤੋਂ ਅਮਰੀਕਾ ਜਾਣ ਵਾਲੇ ਲੋਕਾਂ ਦੀ ਗਿਣਤੀ ਲਗਾਤਾਰ ਨੌਵੇਂ ਮਹੀਨੇ ਘੱਟ। Costco ਨੇ Trump ਦੀ tariff ਨੀਤੀ ਖਿਲਾਫ ਕੀਤਾ ਮੁਕੱਦਮਾ ਦਰਜ। ਤੇ ਹੁਣ ਖਬਰਾਂ ਵਿਸਥਾਰ ਦੇ ਵਿੱਚ। ਰਸ਼ੀਆ ਵੱਲੋਂ ਯੂਕਰੇਨ ਦੇ ਕਾਫੀ ਹਿੱਸਿਆਂ ਤੇ ਕਬਜ਼ਾ ਕਰ ਲਿਆ ਗਿਆ ਹੈ। ਯੂਕਰੇਨ ਦੇ ਪੂਰਬੀ ਡੋਨੇਤਸਕ ਖੇਤਰ ਲਈ ਹੁਣ ਰੇਲ ਗੱਡੀਆਂ ਨਹੀਂ ਚੱਲਦੀਆਂ ਹਨ ਅਤੇ ਇਹ ਖੇਤਰ ਡੌਨਬਸ ਦਾ ਹਿੱਸਾ ਹੈ, ਜਿਸ ਤੇ ਰੂਸ ਦੇ ਰਾਸ਼ਟਰਪਤੀ ਪੁਤਿਨ ਦਾ ਕਬਜ਼ਾ ਹੈ। ਇਹ ਰਸ਼ੀਆ ਦਾ ਹੌਲੀ-ਹੌਲੀ ਅੱਗੇ ਵਧਣ ਦਾ ਇੱਕ ਹੋਰ ਨਿਸ਼ਾਨ ਹੈ। ਯੂਕਰੇਨ ਵਿੱਚ ਹੁਣ ਆਖਰੀ ਸਟੇਸ਼ਨ ਡੋਨੇਤਸਕ ਦੇ ਪੱਛਮੀ ਸਰਹੱਦ ਤੇ ਹੈ, ਜਿੱਥੇ ਸਿਵਲੀਅਨ ਅਤੇ ਫੌਜੀ ਸੁਰੱਖਿਅਤ ਜਗ੍ਹਾ ਵੱਲ ਜਾਣ ਲਈ ਟ੍ਰੇਨ ਦੀ ਉਡੀਕ ਕਰਦੇ ਹਨ। ਅਮਰੀਕਾ ਵੱਲੋਂ ਯੁੱਧ ਖਤਮ ਕਰਨ ਦੇ ਪ੍ਰਸਤਾਵ ਲੀਕ ਹੋਣ ਤੋਂ ਬਾਅਦ ਪੁਤਿਨ ਨੇ ਹੋਰ ਦ੍ਰਿੜਤਾ ਦਿਖਾਈ ਹੈ। ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਦੱਸਦੇ ਹਨ ਕਿ ਖੇਤਰ ਸੰਬੰਧੀ ਮਸਲਾ ਯੂਐਸ ਪੀਸ ਪਲਾਨ ਵਾਲੀਆਂ ਗੱਲਾਂ ਬਾਤਾਂ ਵਿੱਚ ਸਭ ਤੋਂ ਮੁਸ਼ਕਿਲ ਹੈ ਅਤੇ ਉੱਥੇ ਹੀ ਹੁਣ ਰਸ਼ੀਆ ਦੀ ਫੌਜ ਨੇ ਡੌਨਬਸ ਦੇ ਲਗਭਗ ਪਚਾਸੀ ਪਰਸੈਂਟ ਖੇਤਰ ਨੂੰ ਕਾਬੂ ਕਰ ਲਿਆ ਹੈ। ਮੰਗਲਵਾਰ ਨੂੰ ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਹਨਾਂ ਨੇ ਡੋਨੇਤਸਕ ਦਾ ਮੁੱਖ ਸ਼ਹਿਰ ਤੇ ਵੀ ਕਬਜ਼ਾ ਕਰ ਲਿਆ ਹੈ ਅਤੇ ਯੂਕਰੇਨ ਦਾ ਕਹਿਣਾ ਹੈ ਕਿ ਸ਼ਹਿਰ ਵਿੱਚ ਅਜੇ ਵੀ ਲੜਾਈ ਜਾਰੀ ਹੈ। White house ਦੀ ਸੋਸ਼ਲ ਮੀਡੀਆ ਟੀਮ ਇੱਕ ਵੱਡੇ ਪੌਪ ਸਟਾਰ ਨਾਲ ਮੁਸ਼ਕਲ ਵਿੱਚ ਫਸ ਗਈ ਹੈ। ਇਹ ਮੁਸ਼ਕਿਲ ਉਸ ਵੇਲੇ ਆਈ ਜਦੋਂ ਉਹਨਾਂ ਨੇ ਸੈਬਰੀਨਾ ਕਾਰਪੈਂਟਰ ਦੇ ਗਾਣੇ ਯੂਨੋ ਨੂੰ ਇੱਕ ਵੀਡੀਓ ਵਿੱਚ ਵਰਤਿਆ, ਜਿਸ ਵਿੱਚ ਲੱਗਦਾ ਹੈ ਕਿ ਇਮੀਗ੍ਰੇਸ਼ਨ ਕਾਰਵਾਈ ਦੌਰਾਨ ਲੋਕਾਂ ਨੂੰ ਫੜਿਆ ਜਾ ਰਿਹਾ ਹੈ। ਗ੍ਰੈਮੀ ਵਿਨਿੰਗ ਸਿੰਗਰ ਅਤੇ ਗੀਤਕਾਰ ਨੇ ਇਸ ਵੀਡੀਓ ਨੂੰ ਬੁਰਾ ਅਤੇ ਘਿਨਾਉਣਾ ਕਿਹਾ ਹੈ। ਸਬਰੀਨਾ ਕਾਰਪੈਂਟਰ ਨੇ ਐਕਸ ਤੇ ਲਿਖ ਕੇ ਕਿਹਾ ਹੈ ਕਿ ਉਸ ਨੂੰ ਜਾਂ ਫਿਰ ਉਸ ਦੇ ਕਿਸੇ ਵੀ ਮਿਊਜ਼ਿਕ ਨੂੰ ਕਿਸੇ ਏਜੰਡੇ ਨਾਲ ਨਾ ਜੋੜਿਆ ਜਾਵੇ। ਵਾਈਟ ਹਾਊਸ ਨੇ ਸਬਰੀਨਾ ਕਾਰਪੈਂਟਰ ਦੀ ਆਲੋਚਨਾ ਦਾ ਜਵਾਬ ਦੇਣ ਲਈ ਉਸ ਦੇ ਹੀ ਗੀਤ ਦੇ ਲਫ਼ਜ਼ ਵਰਤ ਕੇ ਆਪਣੀ ਸਥਿਤੀ ਮਜ਼ਬੂਤ ਕੀਤੀ ਹੈ। ਵਾਈਟ ਹਾਊਸ ਦੀ ਸਪੋਕਸਪਰਸਨ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਸਬਰੀਨਾ ਕਾਰਪੈਂਟਰ ਲਈ ਇੱਕ ਛੋਟਾ ਜਿਹਾ ਤੇ ਸਿੱਧਾ ਸੁਨੇਹਾ ਹੈ ਕਿ ਉਹ ਆਪਣੇ ਦੇਸ਼ ਤੋਂ ਖਤਰਨਾਕ ਅਪਰਾਧੀਆਂ, ਹਤਿਆਰਾਂ, ਬਲਾਤਕਾਰੀਆਂ ਨੂੰ ਨਿਕਾਲਣ ਲਈ ਮਾਫੀ ਨਹੀਂ ਮੰਗਣਗੇ। ਇੱਕ ਨਵੀਂ ਇਮੀਗ੍ਰੇਸ਼ਨ ਅਤੇ ਕਸਟਮਸ ਇਨਫੋਰਸਮੈਂਟ ਆਪਰੇਸ਼ਨ ਵੱਲੋਂ ਮਿਨੀਪੋਲਿਸ ਅਤੇ ਸੈਂਟ ਪੌਲ ਵਿੱਚ ਗੈਰ ਕਾਨੂੰਨੀ ਸੋਮਾਲੀ ਪ੍ਰਵਾਸੀਆਂ ਨੂੰ ਨਿਸ਼ਾਨਾ ਬਣਾਇਆ ਜਾਵੇਗਾ। ਇਹ ਫੈਡਰਲ ਇਮੀਗ੍ਰੇਸ਼ਨ ਕਾਰਵਾਈ ਉਸ ਸਮੇਂ ਆਈ ਹੈ ਜਦੋਂ ਰਾਸ਼ਟਰਪਤੀ ਡੋਨਲਡ ਟਰੰਪ ਨੇ ਮੰਗਲਵਾਰ ਨੂੰ ਆਪਣੇ ਕੈਬਨਿਟ ਮੀਟਿੰਗ ਦੇ ਅੰਤ ਵਿੱਚ ਕਿਹਾ ਕਿ ਉਹ ਸੋਮਾਲੀ ਪ੍ਰਵਾਸੀਆਂ ਨੂੰ ਅਮਰੀਕਾ ਵਿੱਚ ਨਹੀਂ ਚਾਹੁੰਦੇ ਹਨ। ਉਹਨਾਂ ਨੇ ਉਹਨਾਂ ਨੂੰ ਗਾਰਬੇਜ ਕਹਿੰਦੇ ਹੋਇਆਂ ਕਿਹਾ ਕਿ ਉਹ ਲੋਕ ਆਪਣੇ ਦੇਸ਼ ਵਾਪਸ ਚਲੇ ਜਾਣ।
ਟਰੰਪ ਨੇ ਕਿਹਾ ਕਿ ਸੋਮਾਲੀਆ ਦੇ ਦੇਸ਼ ਵਿੱਚ ਕੋਈ ਵੀ ਚੰਗਾ ਨਹੀਂ ਹੈ। ਰਾਸ਼ਟਰਪਤੀ ਦੇ ਇਹ ਬਿਆਨ ਸੋਮਾਲੀਆ ਵਿਰੁੱਧ ਹਮਲਿਆਂ ਵਿੱਚ ਵਾਧਾ ਦਰਸਾਉਂਦੇ ਹਨ। ਟਰੰਪ ਨੇ ਪਿਛਲੇ ਹਫ਼ਤੇ ਵਾਸ਼ਿੰਗਟਨ ਡੀਸੀ ਵਿੱਚ ਦੋ ਨੈਸ਼ਨਲ ਗਾਰਡ ਮੈਂਬਰਾਂ ਦੀ ਗੋਲੀਬਾਰੀ ਤੋਂ ਬਾਅਦ ਸੋਮਾਲੀਆ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਹੈ। ਹਾਲਾਂਕਿ ਗੋਲੀਬਾਰੀ ਕਰਨ ਵਾਲਾ ਅਫਗਾਨ ਸੀ, ਜਿਸ ਦਾ ਸੋਮਾਲੀਆ ਨਾਲ ਕੋਈ ਸੰਬੰਧ ਨਹੀਂ ਸੀ। ਜੇ ਤੁਹਾਡੀ ਛੁੱਟੀਆਂ ਦੀ ਯਾਤਰਾ ਵਿੱਚ ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੋਂ ਉਡਾਨ ਸ਼ਾਮਲ ਹੈ, ਤਾਂ ਸੰਭਾਵਨਾ ਹੈ ਕਿ ਤੁਸੀਂ ਅਮਰੀਕਾ ਨਹੀਂ ਜਾ ਰਹੇ। ਕੈਨੇਡਾ ਦੀ ਤਾਜ਼ਾ ਰਿਪੋਰਟ ਦੇ ਮੁਤਾਬਿਕ ਸਾਲ ਦੇ ਨਵੰਬਰ ਤੱਕ ਦੱਖਣੀ ਸਰਹੱਦ ਵੱਲ ਜਾਣ ਵਾਲੇ ਯਾਤਰੀਆਂ ਦੀ ਗਿਣਤੀ ਲਗਾਤਾਰ ਘੱਟ ਹੋ ਰਹੀ ਹੈ। ਅਮਰੀਕਾ ਵੱਲ ਜਾਣ ਵਾਲੇ ਯਾਤਰੀਆਂ ਦੀ ਗਿਣਤੀ ਸਿਰਫ ਚੌਵੀ ਪੁਆਇੰਟ ਚਾਰ ਪ੍ਰਤੀਸ਼ਤ ਰਹੀ ਹੈ, ਜੋ ਪਿਛਲੇ ਸਾਲ ਦੇ ਅਠਾਈ ਪ੍ਰਤੀਸ਼ਤ ਨਾਲੋਂ ਘੱਟ ਹੈ। ਉੱਥੇ ਹੀ ਇਸ ਵੇਲੇ ਕੈਨੇਡਾ ਦੇ ਅੱਠ ਸਭ ਤੋਂ ਵੱਡੇ ਏਅਰਪੋਰਟਸ ਤੇ ਅਕਤੂਬਰ ਮਹੀਨੇ ਵਿੱਚ ਪੰਜਾਹ ਲੱਖ ਤੋਂ ਵੱਧ ਲੋਕਾਂ ਨੇ ਚੈੱਕ ਇਨ ਕੀਤਾ ਹੈ, ਜੋ ਪਿਛਲੇ ਸਾਲ ਨਾਲੋਂ ਚਾਰ ਪੁਆਇੰਟ ਪੰਜ ਪ੍ਰਤੀਸ਼ਤ ਵੱਧ ਹੈ। ਵਾਈ ਵੀ ਆਰ 'ਚ ਹੀ ਨੌਂ ਲੱਖ ਤੋਂ ਵੱਧ ਲੋਕਾਂ ਨੇ ਯਾਤਰਾ ਕੀਤੀ, ਜੋ ਕਿ ਲਗਭਗ ਛੇ ਪੁਆਇੰਟ ਛੇ ਪ੍ਰਤੀਸ਼ਤ ਵਾਧੇ ਨਾਲ ਹੈ। ਇਸ ਦੀ ਥਾਂ ਕੈਨੇਡੀਅਨ ਜ਼ਿਆਦਾਤਰ ਡੋਮੈਸਟਿਕ ਡੈਸਟੀਨੇਸ਼ਨਸ ਨੂੰ ਚੁਣ ਰਹੇ ਹਨ ਅਤੇ ਕੈਨੇਡਾ ਦੇ ਹੋਰ ਸ਼ਹਿਰਾਂ ਵੱਲ ਯਾਤਰਾ ਅੱਠ ਪੁਆਇੰਟ ਪੰਜ ਪ੍ਰਤੀਸ਼ਤ ਵਧੀ ਹੈ। ਅਮਰੀਕਾ ਦੇ ਲੋਕ ਵੀ ਕੈਨੇਡਾ ਵੱਲ ਉਡਾਣਾਂ ਪਸੰਦ ਕਰਦੇ ਹਨ, ਜਿੱਥੇ ਫਲਾਈਟਸ ਰਾਹੀਂ ਆਉਣ ਵਾਲੇ ਯਾਤਰੀ ਇੱਕ ਪੁਆਇੰਟ ਤਿੰਨ ਪ੍ਰਤੀਸ਼ਤ ਵਧੇ ਹਨ। ਪਰ ਕੈਨੇਡਾ ਤੋਂ ਅਮਰੀਕਾ ਜਾਣ ਵਾਲੇ ਯਾਤਰੀਆਂ ਦਾ ਅੰਕੜਾ ਪਹਿਲਾਂ ਨਾਲੋਂ ਘਟਿਆ ਹੈ। ਵਾਸ਼ਿੰਗਟਨ ਸਟੇਟ ਦੇ ਵਟਕਮ ਕਾਉਂਸਲ ਆਫ ਗਵਰਨਮੈਂਟਸ ਨੇ ਵੀ ਅਕਤੂਬਰ ਮਹੀਨੇ ਵਿੱਚ B C ਦੇ ਲਾਇਸੈਂਸ ਪਲੇਟਸ ਵਾਲੀਆਂ ਗੱਡੀਆਂ ਵਿੱਚ ਸੈਂਤੀ ਪ੍ਰਤੀਸ਼ਤ ਦਾ ਘਾਟਾ ਦਰਜ ਕੀਤਾ ਹੈ। ਇਹ ਘਟਦਾ ਰੁਝਾਨ ਫਰਵਰੀ ਤੋਂ ਸ਼ੁਰੂ ਹੋਇਆ, ਜਦੋਂ ਡੋਨਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਬਣੇ ਅਤੇ ਉਸ ਸਮੇਂ ਉਹਨਾਂ ਨੇ ਕੈਨੇਡਾ ਨੂੰ ਇਕਵੰਜਵਾਂ ਰਾਜ ਕਹਿ ਕੇ ਧਮਕੀ ਦੇਣ ਲੱਗੇ। Costco ਨੇ ਟਰੰਪ ਦੀ ਟੈਰਿਫ ਨੀਤੀ ਖਿਲਾਫ ਮੁਕੱਦਮਾ ਦਰਜ ਕੀਤਾ ਹੈ। Costco ਨੇ ਮੈਨਹੈਟਨ ਦੇ U S Court of International Trade ਵਿੱਚ ਮੁਕੱਦਮਾ ਦਰਜ ਕੀਤਾ ਹੈ, ਤਾਂ ਜੋ ਸੁਪਰੀਮ ਕੋਰਟ ਡੋਨਲਡ ਟਰੰਪ ਦੀ ਟੈਰਿਫ ਲਗਾਉਣ ਦੇ ਅਧਿਕਾਰ ਦੀ ਮੰਗ ਨੂੰ ਨਕਾਰ ਦੇਵੇ, ਤਾਂ ਜੋ Costco ਨੂੰ ਰਿਫੰਡ ਮਿਲ ਸਕੇ। ਵਾਸ਼ਿੰਗਟਨ ਵਿੱਚ ਸਥਿਤ Costco ਨੇ ਦੱਸਿਆ ਕਿ International Emergency Economic Powers Act ਦੇ ਤਹਿਤ ਟਰੰਪ ਵੱਲੋਂ ਟੈਰਿਫ ਲਗਾਉਣ ਨਾਲ ਇਹ ਅਸਪਸ਼ਟ ਹੋ ਗਿਆ ਹੈ ਕਿ ਕਾਰੋਬਾਰ ਉਹ ਰਕਮ ਵਾਪਸ ਲੈ ਸਕਣਗੇ ਜਾਂ ਫਿਰ ਨਹੀਂ। Costco, ਜੋ ਅਮਰੀਕਾ ਦਾ ਸਭ ਤੋਂ ਵੱਡਾ ਵੇਅਰਹਾਊਸ ਕਲੱਬ ਹੈ ਅਤੇ ਜਿਸ ਦੀ ਆਰਥਿਕ ਸਾਲ ਵਿੱਚ ਦੋ ਸੌ ਪਚੱਤਰ ਪੁਆਇੰਟ ਦੋ ਬਿਲੀਅਨ ਡਾਲਰ ਦੀ ਆਮਦਨ ਹੈ, ਉਸਨੇ ਕਿਹਾ ਹੈ ਕਿ ਯੂਐਸ ਕਸਟਮ ਅਤੇ ਬਾਰਡਰ ਪ੍ਰੋਟੈਕਸ਼ਨ ਨੇ ਵੀ ਟੈਰਿਫ ਦੀਆਂ ਆਖਰੀ ਕੈਲਕੂਲੇਸ਼ਨਸ ਲਈ ਹੋਰ ਸਮਾਂ ਦੇਣ ਦੀ ਬੇਨਤੀ ਨੂੰ ਨਕਾਰ ਦਿੱਤਾ ਹੈ, ਜਿਸ ਨਾਲ ਰਿਫੰਡ ਦਾ ਹੱਕ ਖਤਰੇ ਵਿੱਚ ਆ ਗਿਆ ਹੈ। ਉੱਥੇ ਹੀ ਹੋਰ ਕੰਪਨੀਆਂ ਵੀ ਰਿਫੰਡ ਸੁਰੱਖਿਅਤ ਕਰਨ ਲਈ ਮੁਕੱਦਮੇ ਦਰਜ ਕਰ ਰਹੀਆਂ ਹਨ। Costco ਨੇ ਟੈਰਿਫ ਪ੍ਰਭਾਵ ਘਟਾਉਣ ਲਈ ਕਈ ਕਦਮ ਉਠਾਏ ਹਨ, ਜਿਵੇਂ ਕਿ ਸਪਲਾਇਰ ਦੀ ਗਿਣਤੀ ਘਟਾਉਣਾ, ਸਥਾਨਕ ਸੋਰਸਿੰਗਾਂ ਤੇ ਨਿਰਭਰਤਾ ਵਧਾਉਣਾ ਅਤੇ ਆਪਣੇ ਕਿਰਕਲੈਂਡ ਬ੍ਰਾਂਡ ਤੇ ਧਿਆਨ ਕੇਂਦਰਿਤ ਕਰਨਾ।
Canada ਦੇ ਹਾਕੀ ਲੈਜੈਂਡ ਵੇਨ ਗ੍ਰੈਟਸਕੀ ਇੱਕ ਵਾਰ ਫਿਰ ਚਰਚਾ ਵਿੱਚ ਹਨ। ਗ੍ਰੈਟਸਕੀ ਦੀ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਗੋਲਫ ਕੋਰਸ ਤੇ ਖਿੱਚੀ ਗਈ ਫੋਟੋ ਨੇ ਕੈਨੇਡਾ ਵਿੱਚ ਚਰਚਾ ਛੇੜ ਦਿੱਤੀ ਹੈ। ਫੋਟੋ ਦੇ ਟਰੁੱਥ ਸੋਸ਼ਲ ਤੇ ਸ਼ੇਅਰ ਹੋਣ ਤੋਂ ਬਾਅਦ ਲੋਕਾਂ ਨੇ ਪ੍ਰਤੀਕਿਰਿਆ ਦਿੱਤੀ। ਕਈ ਕੈਨੇਡੀਅਨਸ ਨੇ ਗ੍ਰੈਟਸਕੀ ਅਤੇ ਟਰੰਪ ਦੇ ਰਿਸ਼ਤੇ ਤੇ ਨਿਰਾਸ਼ਾ ਜਤਾਈ ਹੈ, ਕਿਉਂਕਿ ਇਹ ਸੰਬੰਧ ਪਿਛਲੇ ਕੁਝ ਸਾਲਾਂ ਵਿੱਚ ਨਿੰਦਿਆ ਗਿਆ ਹੈ। ਵੇਨ ਗ੍ਰੈਟਸਕੀ ਅਤੇ ਡੋਨਲਡ ਟਰੰਪ ਦੀ ਦੋਸਤੀ ਪਹਿਲਾਂ ਵੀ ਚਰਚਾ ਦਾ ਵਿਸ਼ਾ ਰਹੀ ਹੈ। ਇਸ ਸਾਲ ਦੀ ਸ਼ੁਰੂਆਤ ਵਿੱਚ ਗ੍ਰੈਟਸਕੀ ਨੇ ਦੱਸਿਆ ਸੀ ਕਿ ਉਸ ਦਾ ਰਿਸ਼ਤਾ ਟਰੰਪ ਨਾਲ ਨਿੱਜੀ ਹੈ, ਰਾਜਨੀਤਿਕ ਨਹੀਂ, ਅਤੇ ਉਸ ਦੇ ਕੋਲ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਤੇ ਕੋਈ ਸਿਆਸੀ ਤਾਕਤ ਨਹੀਂ ਹੈ। ਵਲਾਦੀਮੀਰ ਪੁਤਿਨ ਨੇ ਮੰਗਲਵਾਰ ਨੂੰ ਕ੍ਰੈਮਲਿਨ ਵਿੱਚ ਯੂਐਸ ਨੈਗੋਸ਼ੀਏਟਰਸ ਨਾਲ ਪੰਜ ਘੰਟਿਆਂ ਦੀ ਗੱਲਬਾਤ ਕੀਤੀ, ਜਿਸ ਦਾ ਮਕਸਦ ਯੂਕਰੇਨ ਵਿੱਚ ਯੁੱਧ ਖਤਮ ਕਰਨਾ ਸੀ। ਰਸ਼ੀਆ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਇਹ ਗੱਲਬਾਤ ਪ੍ਰੋਡਕਟਿਵ ਰਹੀ। ਅਮਰੀਕਾ ਦੇ ਸਪੈਸ਼ਲ ਇਨਵੋਏ ਸਟੀਵ ਵਿਟਕੋਫ ਅਤੇ ਟਰੰਪ ਦੇ ਜਵਾਈ ਜਾਰੇਡ ਕੁਸ਼ਨਰ ਨਾਲ ਗੱਲਬਾਤ ਬੰਦ ਦਰਵਾਜ਼ਿਆਂ ਦੇ ਪਿੱਛੇ ਹੋਈ ਅਤੇ ਹੁਣ ਤੱਕ ਇਸ ਦੇ ਵਿਸਥਾਰ ਨਹੀਂ ਆਏ। ਇਹ ਗੱਲਬਾਤ ਉਸ ਤੋਂ ਥੋੜ੍ਹੇ ਸਮੇਂ ਬਾਅਦ ਹੋਈ ਜਦੋਂ ਪੁਤਿਨ ਨੇ ਕਿਹਾ ਕਿ ਯੂਰਪੀ ਦੇਸ਼ਾਂ ਵੱਲੋਂ ਯੂਐਸ ਪੀਸ ਪਲਾਨ ਲਈ ਕੀਤੀਆਂ ਮੰਗਾਂ ਮਨਜ਼ੂਰ ਨਹੀਂ ਹਨ। ਉਹਨਾਂ ਨੇ ਕਿਹਾ ਕਿ ਜੇ ਯੂਰਪ ਸਾਡੇ ਨਾਲ ਲੜਨਾ ਚਾਹੁੰਦਾ ਹੈ ਤਾਂ ਅਸੀਂ ਬਿਲਕੁਲ ਤਿਆਰ ਹਾਂ। ਉੱਥੇ ਹੀ ਯੂਐਸ ਐਨਵੋਏ ਮਾਸਕੋ ਗਏ ਹਨ ਅਤੇ ਇਸ ਤੋਂ ਪਹਿਲਾਂ ਉਹਨਾਂ ਨੇ ਪਿਛਲੇ ਦੋ ਹਫ਼ਤਿਆਂ ਵਿੱਚ ਕੀਵ ਤੋਂ ਆਏ ਨੁਮਾਇੰਦਗਾਂ ਨਾਲ ਮਿਲ ਕੇ ਗੱਲਬਾਤ ਕੀਤੀ ਸੀ। ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਨੇ ਕਿਹਾ ਕਿ ਉਹ ਮੀਟਿੰਗ ਤੋਂ ਬਾਅਦ ਅਮਰੀਕੀ ਟੀਮ ਵੱਲੋਂ ਵਿਸਥਾਰਪੂਰਵਕ ਗੱਲਬਾਤ ਦੀ ਉਮੀਦ ਕਰ ਰਹੇ ਹਨ। ਇਸ ਦੇ ਨਾਲ ਹੀ ਅੱਜ ਦੇ ਬੁਲੇਟਿਨ ਦੇ ਵਿੱਚ ਇੰਨਾ ਹੀ। ਇਸ ਤਰ੍ਹਾਂ ਹੀ ਦੇਖਦੇ ਰਹੋ B T V Broadcasting. Be positive, be yourself.